ਮੈਂ ਸਰਜੀ ਗੁਰਦਰਾ ਕੰਨ ਸਾਹਿਬ ਲੋਕੀ ਬਟਾਰਾ ਸ਼ਹਿਰ ਜਿੱਥੇ ਗੁਰੂ ਸਾਹਿਬ ਜੀ ਦਾ ਵਿਆਸ ਸਥਾਨ ਹੈ ਜੀ ਮੈਂ ਉੱਥੇ ਤਬਲੇ ਦੀ ਸੇਵਾ ਕਰਦਾ ਹਾਂ ਕੀਰਤਨ ਕਰਦੇ ਹਾਂ ਗੁਰੂ ਸਾਹਿਬ ਦੇ ਸਥਾਨ ਤੇ ਮੈਨੂੰ ਕੰਮ ਕੰਮ 15 16 ਸਾਲ ਹੋ ਗਏ ਇਸ ਸਥਾਨ ਤੇ ਸੇਵਾ ਕਰਦੇ ਹਾਂ ਤੇ ਮੈਂ ਬੜੀ ਖੁਸ਼ੀ ਆ ਕਿ ਮੈਂ ਬਾਬਾ ਜੀ ਦੇ ਸਥਾਨ ਤੇ ਡਿਊਟੀ ਕਰਦਾ ਹਾਂ ਸੋ ਸਿੰਘ ਸਾਹਿਬ ਲੱਗਦਾ ਨਹੀਂ ਕਿ ਤੁਸੀਂ ਸ਼ੇਰੇ ਸ਼ਾਮ ਉੱਥੇ ਗੁਰੂ ਸਾਹਿਬ ਦੇ ਦਰਬਾਰ ਤੇ ਹਾਜ਼ਰੀ ਲਗਾਉਂਦੇ ਹੋ ਤੇ ਅੱਜ ਬੱਚੀ ਨੇ ਜਰੀਏ ਟੋਕ ਕੀਤੀ ਏ ਕਿ ਉਹਨਾਂ ਦਾ ਅਸ਼ੀਰਵਾਦ ਸਦਕਾ ਜਰਾ ਆ ਤੁਹਾਨੂੰ ਫੜ ਜਿਹੜਾ ਝੋਲੀ ਚ ਪਿਆ ਏ ਖੁਸ਼ੀ ਝੋਲੀ ਚ ਪਈ ਏ ਲੱਗਦਾ ਨਹੀਂ ਤੁਹਾਨੂੰ ਹਾਂਜੀ ਸਰ ਇਹ ਸਭ ਤੋਂ ਵੱਡੀ ਦਾਤ ਗੁਰੂ ਸਾਹਿਬ ਜੀ ਦੀ ਹੈ ਅਸੀਂ ਕੋਣ ਹੁੰਨੇ ਆ ਜੀ ਇਹ ਗੁਰੂ ਸਾਹਿਬ ਆਪ ਕਰੇ ਕਰਾਵੇ ਆਪੇ ਆਪ ਮਾ ਨੂੰ ਕੇ ਕੁਛ ਨਹੀਂ ਹੱਥ ਇਹ ਗੁਰੂ ਸਾਹਿਬ ਦੀ ਕਿਰਪਾ ਹੈ ਜਿਹੜਾ ਅੱਜ ਇਹ ਬੇਟੀ ਨੇ ਮਕਾਮ ਹਾਸਲ ਕੀਤਾ ਮੈਂ ਵੇਖਿਆ ਵੀ ਜਦੋਂ ਵੀ ਉਹਦਾ ਟਾਈਮ ਲੱਗਦਾ ਸ਼ਾਮ ਨੂੰ ਜਾਂ ਸਵੇਰੇ ਉਹਨੇ ਮੈਨੂੰ ਕਹਿਣਾ ਵੀ ਪਾਪਾ ਮੈਨੂੰ ਗੁਰਦੁਆਰਾ ਸਾਹਿਬ ਲੈ ਕੇ ਜਾਓ ਤੇ ਤਕਰੀਬਨ ਉਹ ਮੇਰੇ ਨਾਲ ਗੁਰਦੁਆਰਾ ਸਾਹਿਬ ਜਾਂਦੇ ਘੁੰਮਣੀ ਜਾਂਦੀ ਹੈ ਗੁਰਦੁਆਰਾ ਸਾਹਿਬ ਜਾਂਦੀ ਕਨ ਸਾਹਿਬ ਮਤਲਬ ਕਿ ਕੰਡਣਾ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨੇ ਆ ਬੈਠ ਕੇ ਉੱਥੇ ਨਿਤਨੇਮ ਕਰਨਾ ਪਾਠ ਕਰਨਾ ਇਹ ਉਹਦੀ ਹੌਬੀ ਟੈਲ ਸਰਦਾਰ ਦਲਬੀਰ ਸਿੰਘ ਜੀ ਜੋ ਕਿ ਹਜੂਰੀ ਰਾਗੀ ਗੁਰਦੁਆਰਾ ਸ੍ਰੀ ਕਨਸਾਹਬ ਜੀ ਦੇ ਹਨ ਉਹਨਾਂ ਤੇ ਬਸ ਸਤਿਗੁਰਾਂ ਨੇ ਬਹੁਤ ਕਿਰਪਾ ਕੀਤੀ ਹੈ ਸਾਡੀ ਬੇਟੀ ਬੇਟੀ ਨਹੀਂ ਅਹੀਂ ਕਹਿ ਸਕਦੇ ਸਾਡਾ ਬੇਟਾ ਹੀ ਆ ਉਹਨਾਂ ਤੇ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਹੈ ਕਿਉਂਕਿ ਬੱਚੀ ਅਤੇ ਸਾਰਾ ਪਰਿਵਾਰ ਜਿਹੜਾ ਹੈ ਉਹ ਸ਼ੁਰੂ ਤੋਂ ਹੀ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰਾਂ ਦੇ ਚਰਨਾਂ ਨਾਲ ਜੁੜੇ ਹੋਏ ਨੇ ਨਿਤਨੇਮੀ ਨੇ ਅੰਮ੍ਰਿਤਧਾਰੀ ਨੇ ਗੁਰਸਿੱਖੀ ਦੇ ਨਾਲ ਜੁੜੇ ਹੋਏ ਨੇ ਔਰ ਸਦਾ ਹੀ ਨੇਤਨੇ ਮਨ ਨਾਲ ਬਾਣੀ ਨਾਲ ਜੁੜ ਕੇ ਸਿਮਰਨ ਨਾਲ ਜੁੜ ਕੇ ਆਪਣਾ ਸਮਾਂ ਪੀਰ ਕਰਦੇ ਨੇ ਪਰਿਵਾਰ ਨੇ ਬਹੁਤ ਸਾਥ ਦਿੱਤਾ ਹੈ ਬੇਟੀਆਂ ਬੇਟੀਆਂ ਬਹੁਤ ਚੰਗੀਆਂ ਨੇ ਚੰਗੇ ਜੀਵਨ ਵਾਲੀਆਂ ਨੇ ਪਿਤਾ ਜੀ ਉਹਨਾਂ ਦੇ ਬਹੁਤ ਉੱਚੇ ਸੁੱਚੇ ਜੀਵਨ ਵਾਲੇ ਨੇ ਚੰਗੇ ਕੈਰੈਕਟਰ ਵਾਲੇ ਨੇ ਬਹੁਤ ਚਿਰ ਤੋਂ ਅਸੀਂ ਇਹਨਾਂ ਨਾਲ ਵਿਚਰ ਰਹੇ ਹਾਂ ਗੁਰੂ ਘਰ ਦੇ ਨਾਲ ਜੁੜੇ ਹੋਏ ਨੇ ਸਿਮਰ ਸੇਵਾ ਨਾਲ ਜੁੜੇ ਹੋਏ ਨੇ ਤੇ ਬੱਚੀ ਤੇ ਅੱਜ ਬੜੀ ਕਿਰਪਾ ਸਤਿਗੁਰਾਂ ਨੇ ਕੀਤੀ ਹੈ ਕਿ ਬੱਚੀ ਨੂੰ ਮੈਟ ਪੰਜਾਬ ਪੂਰੇ ਪੰਜਾਬ ਚ ਚੌਥੇ ਸਥਾਨ ਤੇ ਆਈ ਹੈ ਅਤੇ ਸਾਡੇ ਗੁਰਦਾਸਪੁਰ ਜਿਹੜੇ ਤੋਂ ਪਹਿਲੇ ਨੰਬਰ ਦੇ ਵਿੱਚ ਆਈ ਹੈ ਬੱਚੀ ਸਾਰਿਆਂ ਦਾ ਇਹ ਜਿੱਥੇ ਨਾਮ ਰੋਸ਼ਨ ਕੀਤਾ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਹੈ ਸਾਡੇ ਜ਼ਿਲ੍ਹੇ ਦਾ ਸਾਡੇ ਬਟਾਲੇ ਦਾ ਨਾਮ ਰੋਸ਼ਨ ਕੀਤਾ ਹੈ ਅਸੀਂ ਧੰਨਵਾਦੀ ਹਾਂ ਗੁਰੂ ਸਾਹਿਬ ਜੀ ਦੇ ਜਿਨ੍ਹਾਂ ਨੇ ਸਾਨੂੰ ਇਹ ਸਾਡੀ ਖੁਸ਼ੀਆਂ ਬਖਸ਼ਿਸ਼ ਕੀਤੀਆਂ ਨੇ ਸੋ ਕਹਿੰਦੇ ਨੇ ਕਿ ਬੇਟੀਆਂ ਬੇਟਿਆਂ ਤੋਂ ਘਟ ਨਹੀਂ ਹੁੰਦੀਆਂ ਆਂਗੇ ਕਿ ਜਿਹੜਾ ਗੁਰਸਿੱਖ ਪਰਿਵਾਰ ਬਾਣੀ ਨਾਲ ਜੁੜਿਆ ਹੋਇਆ ਤਾਂ ਨਿਤਨੇਮ ਸਵੇਰੇ ਕਰਦੇ ਨੇ ਘਰ ਦੇ ਵਿੱਚ ਵੀ ਕਰਦੇ ਨੇ ਤੇ ਉਹਨਾਂ ਦੇ ਫਾਦਰ ਸਾਹਿਬ ਨੇ ਜਰੇ ਉਹ ਗੁਰਦੁਆਰਾ ਕੰਧ ਸਾਹਿਬ ਦੇ ਵਿੱਚ ਕੀਰਤਨ ਕਰਦੇ ਨੇ ਤੇ ਨਾਲ ਦੀ ਨਾਲ ਬੱਚੀਆਂ ਨੇ ਬੱਚੀਆਂ ਵੀ ਮਿਹਨਤ ਕਰਦੀਆਂ ਨੇ ਕਾ ਨਿਤਨੇਮ ਕਰਦੀਆਂ ਸਵੇਰੇ ਸ਼ਾਮ ਪਾਠ ਕਰਦੀਆਂ ਨੇ ਤੇ ਅੱਜ ਗੁਰੂ ਸਾਹਿਬ ਨੇ ਬਖਸ਼ੀਆਂ ਕੀਤੀਆਂ ਨੇ ਤੇ ਖੁਸ਼ੀਆਂ ਘਰ ਦੇ ਵਿੱਚ ਆਈਆਂ ਨੇ ਆਪਾਂ ਗੱਲਬਾਤ ਕਰਦੇ ਹਾਂ ਕਾਦੀਆਂ ਖੁਸ਼ੀਆਂ ਆਈਆਂ ਨੇ ਸੋ ਤਸਵੀਰ ਤੁਹਾਨੂੰ ਦਿਖਾਵਾਂਗੇ ਇੱਕ ਪਰਮਿੰਦਰ ਕੌਰ ਪਰਮਿੰਦਰ ਕੌਰ ਬੱਚੀ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚੋਂ ਜਿਹੜਾ ਇਹ ਪਹਿਲਾ ਸਥਾਨ ਹਾਸਲ ਕੀਤਾ ਹੈ ਤੇ ਪੰਜਾਬ ਦੇ ਵਿੱਚੋਂ ਚੌਥਾ ਸਥਾਨ ਹਾਸਲ ਕੀਤਾ ਹੈ ਕਹਿੰਦੇ ਨੇ ਕਿ ਜੇ ਪਰਮਾਤਮਾ ਦੀ ਕਿਰਪਾ ਹੋਵੇ ਤਾਂ ਕੋਈ ਵੀ ਜਰਾ ਇਹ ਕੰਮ ਉਹ ਰੁਕਦਾ ਨਹੀਂ ਉਹ ਕੰਮ ਹੋ ਹੀ ਜਾਂਦਾ ਏ ਸੋ ਬੱਚਿਆਂ ਨੇ ਬੱਚਿਆਂ ਨਹੀਂ ਆਪਾਂ ਕਹਿ ਸਕਦੇ ਆਪਾਂ ਉਹਨਾਂ ਨੂੰ بیٹے ਕਹਿ ਸਕਦੇ ਆ ਕਿਉਂਕਿ بیٹے ਆ ਮੰਗਰਾ ਜਰਾਏ ਨਾਮ ਰੋਸ਼ਨ ਕੀਤਾ ਏ ਮਾਤਾ ਪਿਤਾ ਦਾ ਕਿ ਆਪਾਂ ਕੱਲ ਤੋਂ ਦੇਖਦੇ ਪਏ ਕਿ ਉਹਨਾਂ ਦੇ ਫੋਨ ਵੀ ਬਿਜੀ ਨੇ ਤਾਂ ਜਿਹੜੇ ਲੱਡੂਆਂ ਦੇ ਪਰਮਾਰ ਵੀ ਜਰੀਏ ਉਹ ਘਰ ਦੇ ਵਿੱਚ ਚਲਦੀ ਪਈ ਏ ਸਾਰਾ ਪਰਿਵਾਰ ਨਾਨਕਾ ਪਰਿਵਾਰ ਦਾਦਕਾ ਪਰਿਵਾਰ ਸਾਰਾ ਹੀ ਜਿਹੜਾ ਏ ਇੱਥੇ ਪਹੁੰਚਿਆ ਆ ਤੇ ਮੂੰਹ ਮਿੱਠਾ ਕਰਾ ਰਹੇ ਨੇ ਆਪਾਂ ਗੱਲਬਾਤ ਕਰਦੇ ਆਂ ਬੱਚੀ ਨਾਲ ਸੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਨਾਮ ਦੇ ਪ੍ਰਿੰਦਰ ਕੋ ਸੋ ਪਹਿਲੇ ਨੰਬਰ ਤੇ ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਤੁਹਾਡੇ ਟੀਚਰਸ ਨੂੰ ਵੀ ਤੁਹਾਨੂੰ ਵੀ ਤੇ ਮਾਤਾ ਪਿਤਾ ਨੂੰ ਵੀ ਹੁਣ ਸਾਡੇ ਦਰਸ਼ਕਾਂ ਨੂੰ ਦੱਸੋ ਤੇ ਕਿਹਦੇ ਵਿੱਚੋਂ ਤੁਸੀਂ ਟੋਪ ਕੀਤੀ ਏ ਤੇ ਕਿਹੜਾ ਸਕੂਲ ਆ ਤੇ ਕਿੰਨੇ ਕੁ ਸਪੋਰਟਰੀਏ ਕਿਦੀ ਸਭ ਤੋਂ ਜ਼ਿਆਦਾ ਉਹ ਦੱਸੋ ਮੈਂ ਸ਼੍ਰੀ ਗੁਰੂ ਨਾਨਕ ਦੇਵ ਅਕੈਡਮੀ ਕੰਡਿਆਲ ਦੀ ਵਿਦਿਆਰਥਣ ਆ ਤੇ ਕੱਲੀ ਸਾਡਾ ਰਿਜ਼ਲਟ ਆਇਆ ਏ ਤੇ ਉਹਦੇ ਵਿੱਚੋਂ ਮੇਰੇ 500 ਵਿੱਚੋਂ 497 ਨੰਬਰ ਆਏ ਨੇ ਤੇ ਪੂਰੇ ਪੰਜਾਬ ਵਿੱਚੋਂ ਮੈਂ ਚੌਥਾ ਰੈਂਕ ਹਾਸਲ ਕੀਤਾ ਹੈ ਅਤੇ ਗੁਰਦਾਸਪੁਰ ਡਿਸਟ੍ਰਿਕਟ ਵਿੱਚੋਂ ਮੇਰਾ ਪਹਿਲਾ ਸਥਾਨ ਹੈ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਸਾਰੇ ਬਹੁਤ ਖੁਸ਼ ਹਨ ਤੇ ਪਰਮਾਤਮਾ ਨੇ ਸਾਡੇ ਤੇ ਬਹੁਤ ਮਿਹਰ ਕੀਤੀ ਹੈ ਸੌਰ ਪਰਮਿੰਦਰ ਕੌਰ ਨੇ ਅੱਜ ਬੱਲੇ ਬੱਲੇ ਕਰਾ ਦਿੱਤੀ ਜਿਲ੍ਹਾ ਗੁਰਦਾਸਪੁਰ ਦੀ ਬਟਾਲਾ ਸ਼ਹਿਰ ਤੇ ਸਾਰਾ ਪੰਜਾਬ ਤੇ ਦਲੀਤਾ ਕ ਵੀ ਪਤਾ ਲੱਗ ਗਿਆ ਹੋਣਾ ਫਿਰ ਤੁਹਾਡੇ ਰਿਸ਼ਤੇਦਾਰਾਂ ਨੂੰ ਰਾਈਆਂ ਵਧਾਈਆਂ ਤੁਹਾਨੂੰ ਜੀ ਮੈਂ ਕੱਲ ਕੱਲੀ ਜਦੋਂ ਰਿਜ਼ਲਟ ਆਇਆ ਤੇ ਮੈਂ ਆਪਣੇ ਦਾਦਾ ਜੀ ਨੂੰ ਫੋਨ ਕੀਤਾ ਤੇ ਉਹ ਵੀ ਉੱਥੇ ਮਠਿਆਈਆਂ ਵੰਡ ਰਹੇ ਨੇ ਤੇ ਬਹੁਤ ਖੁਸ਼ ਨੇ ਉਹ ਤੇ ਕਾਸ਼ ਉਹ ਇੱਥੇ ਵੀ ਹੁੰਦੇ ਤੇ ਮੈਂ ਉਹਨਾਂ ਨੂੰ ਕਿਹਾ ਕਿ ਉਹ ਛੇਤੀਸਾ ਨਾਲ ਮਿਲਣ ਫਿਰ ਸੈਲੀਬ੍ਰੇਟ ਕੀਤਾ ਘਰ ਦੇ ਵਿੱਚ ਕਹਿੰਦੇ ਵੈਸੇ ਹੀ ਗੁਰਸੇਖ ਪਰਿਵਾਰ ਹੋ ਤੁਸੀਂ ਤਾਂ ਫਿਰ ਕੀ ਕੁਝ ਬਣਾਇਆ ਮੰਮਾ ਨੇ ਪਾਪਾ ਨੇ ਕੀ ਘਰ ਦੇ ਵਿੱਚ ਫਿਰ ਕਿਦਾਂ ਦਾ ਮਾਹੌਲ ਹੀ ਤੇ ਕੀ ਪਰਮਿੰਦਰ ਕੋਰ ਦੀ ਕੀ ਚੁਆਇਸ ਸੀ ਉਹੀ ਫਿਰ ਬਣੀ ਘਰ ਦੇ ਵਿੱਚ ਕਿਦਾਂ ਦਾ ਮਹੌਲ ਰਿਹਾ ਚੋਇਸ ਤਾਂ ਮੈਂ ਮਤਲਬ ਉਹਨਾਂ ਮਠਿਆਈ ਲੈ ਕੇ ਆਏ ਸੀ ਮੇਰੇ ਵਾਸਤੇ ਤੇ ਸਾਰੇ ਰਿਲੇਟਿਵਸ ਵੀ ਹੋਣਾਈ ਉਹ ਵੀ ਮਠਿਆਈ ਲੈ ਕੇ ਆਏ ਤੇ ਸਾਰੇ ਬਹੁਤ ਖੁਸ਼ ਸਨ ਵੈਸੇ ਤਾਂ ਜੋ ਵੀ ਬਣਾਉਂਦੇ ਮੈਂ ਖਾ ਲੈਂਦੀ ਮੈਨੂੰ ਕੋਈ ਉਹ ਪ੍ਰੋਬਲਮ ਨਹੀਂ ਹੁੰਦੀ ਸੋ ਫਿਰ ਪ੍ਰਮਿੰਦਰ ਕੋਰ ਕਹਿੰਦੇ ਦਸਵੀਂ ਵਿੱਚ ਵੀ ਟੌਪ ਆਏ ਸੀਗੇ ਤੁਸੀਂ ਤਾਂ ਹੁਣ ਫਿਰ ਤੁਸੀਂ ਜਿਹੜਾ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ ਤੇ ਅਗਲਾ ਕੀ ਟੀਚਾ ਤੁਹਾਡਾ ਅੱਗੇ ਕੀ ਬੰਨਾ ਚਾਹੁੰਦੇ ਹੋ ਕਿਉਂਕਿ ਤੁਹਾਡੇ ਮਾਤਾ ਪਿਤਾ ਵੀ ਜਿਹੜੇ ਨੇ ਬਾਣੀ ਨਾਲ ਜੁੜੇ ਹੋਏ ਨੇ ਸੇਰ ਸ਼ਾਮ ਨੇ ਤਬਾਨ ਨੇਤਨੇਮ ਕਰਦੇ ਹੋ ਤੁਸੀਂ ਵੀ ਕਰਦੇ ਹੋ ਤਾਂ ਅਗਲਾ ਟੀਚਾ ਕੀ ਹੈ ਕਿਦੇ ਵਿੱਚ ਪਰਮਿੰਦਰ ਕੌਰ ਸਾਡੀ ਜਰੀ ਭੈਣ ਆ ਉਹ ਜਾਣਾ ਚਾਹਦੀ ਕੀ ਸੇਵਾ ਕਰਨੀ ਚਾਹਦੀ ਹੈ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸ ਮੈਂ ਡਾਕਟਰ ਬੰਨਾ ਚਾਹਨੀ ਆ ਕਿਉਂਕਿ ਪਰਮਾਤਮਾ ਨੇ ਪਰਮਾਤਮਾ ਨੇ ਸਾਨੂੰ ਇਹੀ ਇਹੀ ਉਹ ਕਹ ਕੇ ਇੱਥੇ ਇੱਥੇ ਮਤਲਬ ਆਇਓ ਤੇ ਕਿਸੇ ਦੀ ਸੇਵਾ ਕਰਕੇ ਜਾਓ ਨਾਮ ਬਾਣੀ ਨਾਲ ਜੁੜੋ ਤੇ ਸੇਵਾ ਕਰੋ ਤੇ ਇਸ ਕੰਮ ਦੀ ਸੇਵਾ ਬਹੁਤ ਹੈ ਤਾਂ ਮੈਂ ਇਸੇ ਕਰਕੇ ਡਾਕਟਰ ਬੰਨਾ ਚਾਹਨੀ ਆ ਸੋ ਫਿਰ ਸਭ ਤੋਂ ਜ਼ਿਆਦਾ ਪਰਿਵਾਰ ਦੇ ਵਿੱਚ ਕਿਹਦੀ سپورਟ ਹੈ ਕਹਿੰਦੇ ਤੁਹਾਡੀ ਇੱਕ ਸਿਸਟਰ ਵੀ ਹੈਗੀ ਹੈ ਹਾਂਜੀ ਉਹਨਾਂ ਦੀ ਕਿੰਨੀ ਕਿਹ سپورਟ ਹੈ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਸਿਸਟਰ ਮੈਨਾਂ ਬਹੁਤ ਜ਼ਿਆਦਾ ਕਰਦੀ ਹੈ ਉਹ ਵੀ ਉਹ ਵੀ ਕਹਿੰਦੀ ਹੈ ਉਹਦਾ ਉਹ ਤਾਂ ਕੱਲ ਸਭ ਤੋਂ ਜ਼ਿਆਦਾ ਉਹ ਹੀ ਖੁਸ਼ ਸੀ बार-बार ਚੈੱਕ ਕਰ ਰਹੀ ਸੀ ਕਿ ਕੀ ਦੀਦੀ ਦਾ ਰਿਜ਼ਲਟ ਆ ਰਿਹਾ ਹੈ ਕਿ ਨਹੀਂ ਆ ਰਿਹਾ ਤੇ ਜਦੋਂ ਮੈਂ ਕਹਾਂ ਨਹੀਂ ਹੁਣ ਨਹੀਂ ਮੈਨੂੰ ਲੱਗਦਾ ਆ ਰਿਹਾ ਨਹੀਂ ਆਇਆ ਮੇਰਾ ਮੈਰਿਟ 'ਚ ਨਹੀਂ ਆਈ ਮੈਂ ਤੇ ਉਹ ਬਹੁਤ ਉਦਾਸ ਹੋ ਗਈ ਪਰ ਅਚਾਨਕ ਜਦੋਂ ਪਤਾ ਲੱਗਾ ਤੇ ਉਹ ਬਹੁਤ ਜ਼ਿਆਦਾ ਖੁਸ਼ ਹੋ ਗਈ ਸੁਪਰਮਿੰਦਰ ਜੀ ਪਰਿਵਾਰ ਦੇ ਵਿੱਚ ਕੌਣ ਕੌਣ ਹੋਵੇ ਸਾਡੇ ਦਰਸ਼ਕਾਂ ਨੂੰ ਦੱਸੋ ਕਿਉਂਕਿ ਕਹਿੰਦੇ ਨੇ ਕਿ ਪ੍ਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ ਤੇ ਪਰਿਵਾਰ ਦੀ ਵੀ ਸਪੋਰਟ ਹੁੰਦੀ ਹੈ ਮਾਤਾ ਪਿਤਾ ਦੀ ਸਭ ਤੋਂ ਜ਼ਿਆਦਾ ਤੇਰੀ ਸਪੋਰਟ ਹੁੰਦੀ ਹੈ ਮਾਤਾ ਪਿਤਾ ਬੱਚੇ ਨੂੰ ਪਾਲ ਪੋਸ ਕੇ ਵੱਡਾ ਕਰਦਾ ਹੈ ਕਿ ਸਾਡਾ ਕਿਤੇ ਬੱਚੀ ਜਾਂ ਬੱਚਾ ਨਾਮ ਰੋਸ਼ਨ ਕਰੇ ਉਹ ਸਾਡੇ ਪਰਿਵਾਰ ਦੱਸੋ ਦਰਸ਼ਕਾਂ ਨੂੰ ਕਿ ਪਰਿਵਾਰ ਵਿੱਚ ਕੌਣ ਕੌਣ ਹੈ ਤੇ ਕਿਹਦੀ ਕਿਹਦੀ ਜ਼ਿਆਦਾ ਸਪੋਰਟ ਰਹੀ ਹੈ ਸਾਡੇ ਪਰਿਵਾਰ ਵਿੱਚ ਚਾਰ ਜੀ ਨੇ ਤੇ ਮੇਰੇ ਦਾਦਾ ਜੀ ਉਹ ਦਿੱਲੀ ਰਹਿੰਦੇ ਨੇ ਤੇ ਮੇਰੀ ਛੋਟੀ ਭੈਣ ਹੈ ਇੱਕ ਤੇ ਸਾਡਾ ਪਰਿਵਾਰ ਸਾਡਾ ਬਹੁਤ ਕੋਆਪਰੇਟਿਵ ਆ ਮੇਰੇ ਨਾਲ ਬਹੁਤ ਜ਼ਿਆਦਾ ਕਰਦੇ ਨੇ ਕਦੀ ਮੈਨੂੰ ਉਹਨਾਂ ਨੇ ਇਹ ਨਹੀਂ ਮਹਿਸੂਸ ਹੁ ਮਹਿਸੂਸ ਹੋਣ ਦਿੱਤਾ ਕਿ ਮੈਂ ਇੱਕ ਕੁੜੀ ਆ ਜਾਂ ਮੈਂ ਕੁਝ ਕਰ ਨਹੀਂ ਸਕਦੀ ਮੈਨੂੰ ਹਮੇਸ਼ਾ ਇਹ ਫੀਲ ਹੋਇਆ ਕਿ ਮੈਂ ਇੱਕ ਮੁੰਡਾ ਆ ਜੋ ਮਤਲਬ ਮੈਂ ਕੁਝ ਵੀ ਕਰ ਸਕਦੀ ਪਰ ਇੱਕ ਉਹਨਾਂ ਨੇ ਸਾਨੂੰ ਆਜ਼ਾਦੀ ਦਿੱਤੀ ਆ ਤੇ ਸਾਡਾ ਵੀ ਫਰਜ਼ ਬੰਦਾ ਕਿ ਅਸੀਂ ਉਹ ਆਜ਼ਾਦੀ ਦਾ ਗਲਤ ਫਾਇਦਾ ਨਾ ਉਠਾਈਏ ਤੇ ਉਹਨਾਂ ਦਾ ਵਿਸ਼ਵਾਸ ਕਾਇਮ ਰੱਖੀਏ ਸੁਪਰਮਿੰਦਰ ਜੀ ਸਾਡੀ ਟੀਮ ਵੱਲੋਂ ਆਪਾਂ ਦੁਆਵਾ ਕਰਦੇ ਆ ਕਿ ਤੁਸੀਂ ਜਲਦੀ ਤੋਂ ਜਲਦੀ ਡਾਕਟਰ ਬਣੋ ਤਾਂ ਲੋਕਾਂ ਦੀ ਸੇਵਾ ਕਰੋ ਕਿਉਂਕਿ ਕਹਿੰਦੇ ਨੇ ਕਿ ਪ੍ਰਮਾਤਮਾ ਦੀ ਕਿਰਪਾ ਹੋਵੇ ਤਾਂ ਫੇਰ ਹੀ ਸੇਵਾ ਹੁੰਦੀ ਹੈ ਤੁਹਾਡੇ ਮਾਤਾ ਪਿਤਾ ਦੀ ਜਿਹੜੀ ਕਿਰਪਾ ਹੋਈ ਹੈ ਕਿ ਤੁਸੀਂ ਇਸ ਕੰਮ ਦੇ ਵਿੱਚ ਤੁਸੀਂ ਕਹਿੰਦੇ ਕਿ ਪਹਿਲ ਕਦਮੀ ਕਰਨੀ ਡਾਕਟਰ ਬੰਨਾ ਹੈ ਤੇ ਫਿਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਬੱਚੀਆਂ ਨੂੰ ਕਰੋ ਨਿਕਲਣ ਤੋਂ ਬੜੀ ਰੋਕਟੋਕ ਕਰਦੇ ਨੇ ਐ ਨਹੀਂ ਕਰਨਾ ਐ ਨਹੀਂ ਕਰਨਾ ਪਰ ਬੱਚੀਆਂ ਕਿਸੇ ਨਾਲੋਂ ਘਟਨੇ ਹੈਗੀਆਂ ਹਰ ਇੱਕ ਕੰਮ ਦੇ ਵਿੱਚ ਅੱਗੇ ਹੈ ਜੇ ਜਹਾਜ਼ ਦੀ ਗੱਲ ਕਰ ਲੋ ਜਹਾਜ਼ ਵੀ ਚਲਾ ਲੈਂਦੇ ਆ ਟਰੇਨ ਦੀ ਗੱਲ ਕਰ ਲੋ ਟਰੇਨ ਵੀ ਬਾਈਕ ਹਰ ਇੱਕ ਤਰ੍ਹਾਂ ਦੇ ਕੰਮ ਦੇ ਵਿੱਚ ਬੱਚੀਆਂ ਆਗੇ ਹੁੰਦੀਆਂ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਅ ਜੇਕਰ ਤੁਹਾਨੂੰ ਤੁਹਾਡੇ ਬੱਚੀਆਂ ਨੂੰ ਉਹਨਾਂ ਦੇ ਪੇਰੈਂਟਸ ਜਿਹੜੇ ਆਜ਼ਾਦੀ ਦਿੰਦੇ ਤਾਂ ਸਾਨੂੰ ਉਹਦਾ ਸਹੀ ਫਾਇਦਾ ਉਠਾਉਣਾ ਚਾਹੀਦਾ ਹੈ ਕਿਉਂਕਿ ਵੈਸੇ ਹੀ ਕੁੜੀਆਂ ਨੂੰ ਬਹੁਤ ਗਲਤ ਸਮਝਿਆ ਜਾਂਦਾ ਹੈ ਤੇ ਸਾਨੂੰ ਉਹਨਾਂ ਨੂੰ ਪ੍ਰੂਫ ਕਰਨਾ ਚਾਹੀਦਾ ਜਿਹੜੇ ਸਾਨੂੰ ਗਲਤ ਕਹਿੰਦੇ ਆ ਕਿ ਅਸੀਂ ਗਲਤ ਅਸੀਂ ਉਹ ਵੀ ਕਰ ਸਕਦੇ ਆ ਜਿਹੜੇ ਮੁੰਡੇ ਵੀ ਨਹੀਂ ਕਰ ਸਕਦੇ ਤੇ ਇਸ ਕਰਕੇ ਸਾਨੂੰ ਮਤਲਬ ਸਹੀ ਉਹਨਾਂ ਦਾ ਉਹਨਾਂ ਦੀ ਜਿਹੜੀ ਆਜ਼ਾਦੀ ਦਿੱਤੀ ਸਾਨੂੰ ਉਹਦਾ ਸਹੀ ਫਾਇਦਾ ਉਠਾਉਣਾ ਚਾਹੀਦਾ ਸੋ ਗੱਲਬਾਤ ਕੀਤੀ ਹੈ ਜੀ ਆਪਾਂ ਉਹਨਾਂ ਦੀ ਸਿਸਟਰ ਨਾਲ ਵੀ ਗੱਲਬਾਤ ਕਰਾਂਗੇ ਕਹਿੰਦੇ ਨੇ ਕਿ ਪਰਿਵਾਰ ਦੇ ਵਿੱਚ ਬੇਟੀਆਂ ਹੀ ਨਹੀਂ ਦੋ ਪਰ ਆਪਾਂ ਗੱਲਬਾਤ ਇਹ ਕਰਾਂਗੇ ਪਰਿਵਾਰ ਨਾਲ ਕੀ ਕਹਿਣਾ ਉਹਨਾਂ ਦਾ ਉਹਨਾਂ ਨਾਲ ਆਪਾਂ ਫੋਨ ਤੇ ਗੱਲ ਕੀਤੀ ਸੀਗੀ ਤੇ ਉਹਨਾਂ ਨੇ ਕਿਹਾ ਸੀ ਕਿ ਸਾਡੀਆਂ ਬੇਟੀਆਂ ਨਹੀਂ ਉਹ ਸਾਡੇ ਬੇਟੇ ਨੇ ਬੇਟੇ ਆ ਮੰਗਰਾ ਅੱਗੇ ਵੱਧ ਚੜ ਕੇ ਕੰਮ ਕਰਦੇ ਨੇ ਤੇ ਘਰ ਦੇ ਵਿੱਚ ਵੀ ਹੱਥ ਵਟਾਉਂਦੇ ਨੇ ਆਪਾਂ ਉਹਨਾਂ ਦੀ ਸਿਸਟਰ ਨਾਲ ਵੀ ਗੱਲਬਾਤ ਕਰਾਂਗੇ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਜੀ ਮੇਰਾ ਨਾਮ ਸੁਮੇਂਜੀਤ ਕੌਰ ਹੈ। ਸਿਮਰਨ ਜੀ ਪਹਿਲਾਂ ਤੇ ਬਹੁਤ-ਬਹੁਤ ਤੁਹਾਨੂੰ ਮੁਬਾਰਕਾਂ ਕਿ ਤੁਹਾਡੀ ਜਿਹੜੀ ਮਿਹਨਤ ਅੱਜ ਰੰਗ ਲੈ ਆਈ ਹੈ ਕਿ ਕਿ ਤੁਸੀਂ ਉਹਨਾਂ ਨੂੰ ਸਪੋਰਟ ਕੀਤੀ ਹੈ ਆਪਣੀ ਭੈਣ ਨੂੰ ਤਾਂ ਉਹ ਅੱਜ ਟੋਪ ਆਈ ਏ ਜਿਹੜਾ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ ਤੇ ਮਾਤਾ-ਪਿਤਾ ਦਾ ਸਭ ਤੋਂ ਜ਼ਿਆਦਾ ਤੁਹਾਡਾ ਨਾਮ ਰੋਸ਼ਨ ਕੀਤਾ ਕੀ ਕਹਿਣਾ ਚਾਹੁੰਦੇ? ਬਹੁਤ ਹੀ ਖੁਸ਼ੀ ਹੋ ਰਹੀ ਹੈ ਮੈਨੂੰ ਮੇਰੀ ਵੱਡੀ ਭੈਣ ਇੰਨਾ ਵਧੀਆ ਜਿਹੜਾ ਆਪਣੇ ਪੇਪਰ ਦਿੱਤੇ ਤੇ ਇਨੀ ਮਿਹਨਤ ਕੀਤੀ ਮੈਨੂੰ ਲੋਕੀ ਜਿਹੜੇ ਆ ਬਸ ਆਪਾਂ ਦੇਖਦੇ ਆ ਸਿਰਫ ਨੰਬਰ ਹੀ ਵੇਖਦੇ ਆ ਪਰ ਜਿਹੜੇ ਉਹਨਾਂ ਦੇ ਘਰ ਦੇ ਹੁੰਦੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਉਹਨਾਂ ਦੀ ਬੇਟੀ ਨੇ ਉਹਨਾਂ ਦੇ ਬੱਚੇ ਨੇ ਕਿੰਨੀ ਮਿਹਨਤ ਕੀਤੀ ਹੈ ਤੇ ਉਹਨਾਂ ਨੰਬਰਾਂ ਦੇ ਪਿੱਛੇ ਕਿਸੇ ਨੂੰ ਉਹਨਾਂ ਦੀ ਮਿਹਨਤ ਨਹੀਂ ਦਿਖਦੀ ਸਿਰਫ ਨੰਬਰ ਹੀ ਦੇਖਨੇ ਨੇ ਪਰ ਮੈਨੂੰ ਪਤਾ ਹੈ ਮੇਰੇ ਮਾਪਿਓ ਨੂੰ ਪਤਾ ਹੈ ਕਿ ਮੇਰੀ ਭੈਣ ਨੇ ਕਿੰਨੀ ਮਿਹਨਤ ਕੀਤੀ ਹੈ ਸਾਡਾ ਨਾਮ ਬਹੁਤ ਜ਼ਿਆਦਾ ਰੋਸ਼ਨ ਕੀਤਾ ਹੈ ਤੇ ਮੈਨੂੰ ਇਹ ਹੋ ਰਿਹਾ ਹੈ ਕਿ ਹੁਣ ਸਕੂਲ ਵਿੱਚ ਵੀ ਮੇਰੇ ਮੇਰੀ ਦੀਦੀ ਨੇ ਮੇਰਾ ਬਹੁਤ ਨਾਮ ਰੋਸ਼ਨ ਕੀਤਾ ਹੈ ਤੇ ਬਹੁਤ ਹੀ ਵਧੀਆ ਜਿਹੜਾ ਆ ਲੱਗ ਰਿਹਾ ਹੈ ਅੱਜ ਤੇ ਬਹੁਤ ਖੁਸ਼ੀ ਹੋ ਰਹੀ ਹੈ ਸੋ ਲੱਡੂ ਲੱਡੂ ਵੀ ਖਾਦੇ ਕਿ ਨਹੀਂ ਖਾਦੇ ਮਿਹਨਤ ਤੁਹਾਡੀ ਅਜ ਰੰਗ ਲਈ ਹੈ ਲੱਡੂ ਖਾਦੇ ਸੀ ਹਾਂਜੀ ਬਹੁਤ ਖਾਦੇ ਆ ਤੇ ਸਾਰੇ ਲੈ ਕੇ ਆਏ ਮਠਾਈਆਂ ਹੁਣ ਖਾ ਰਿਹਾ ਰਹੇ ਆ ਮੂੰਹ ਮਿੱਠਾ ਕਰਦੇ ਸਾਰਾ ਬਹੁਤ ਵਧੀਆ ਲੱਗ ਰਿਹਾ ਸੋ ਅੱਗੇ ਤੁਹਾਡੀ ਭੈਣ ਨੇ ਕਹਿੰਦੀ ਕਿ ਡਾਕਟਰ ਬੰਨਾ ਲੋਕਾਂ ਦੀ ਸੇਵਾ ਕਰਨਾ ਤੁਸੀਂ ਕਿੰਨੇ ਕਿ ਸਪੋਰਟ ਕਰੋਗੇ ਉਹਨਾਂ ਦੇ ਨਾਲ ਕਿਉਂਕਿ ਡਾਕਟਰ ਸਾਹਿਬ ਨੂੰ ਪਰਮਾਤਮਾ ਦਾ ਦੂਜਾ ਰੂਪ ਕਿਹਾ ਜਾਂਦਾ ਹੈ ਕਿਉਂਕਿ ਜਦੋਂ ਥੱਕ ਹਾਰ ਕੇ ਲੋਕ ਜਿਹੜੇ ਜਾਂਦੇ ਨੇ ਨਾ ਮਰੀਜ਼ ਉੱਥੇ ਜਾਂਦਾ ਹੈ ਉਹ ਕਹਿੰਦੇ ਡਾਕਟਰ ਸਾਹਿਬ ਸਾਡੀ ਜਾਨ ਬਚਾ ਲਓ ਆਪਾਂ ਬੜੇ ਤੰਗ ਜੇ ਤੁਹਾਨੂੰ ਦੂਜਾ ਰੂਪ ਕਿਹਾ ਜਾਂਦਾ ਕੀ ਕ ਸ਼ੁਰੂ ਤੋਂ ਹੀ ਮੇਰੀ ਜਿਹੜੀ ਵੱਡੀ ਭੈਣ ਸੀ ਉਹਨੂੰ ਇਦਾਂ ਸਮਾਜ ਸੇਵੀ ਤੇ ਇਦਾਂ ਲੋਕਾਂ ਦੀ ਸੇਵਾ ਕਰਨਾ ਬਹੁਤ ਹੀ ਵਧੀਆ ਲੱਗਦਾ ਸੀ ਤੇ ਹੁਣ ਜਦੋਂ ਇਹ ਵੱਡੀ ਹੋਈ ਤੇ ਉਹਨੂੰ ਜਿਹੜੇ ਸਾਡੇ ਰਿਸ਼ਤੇਦਾਰਾਂ ਨੇ ਵੀ ਕਿਹਾ ਤੇ ਆਪ ਵੀ ਉਹਦਾ ਬਹੁਤ ਹੀ ਇਹਦੇ ਵਿੱਚ ਜਿਹੜਾ ਸੀ ਮਨ ਸੀ ਤੇ ਬਹੁਤ ਹੀ ਪੂਰੀ سپورਟ ਰਹੇਗੀ ਇਹਨੂੰ ਜੋ ਇਹ ਕਰਨਾ ਚਾਹੇਗੀ ਉਹਦੇ ਵਿੱਚ ਸਾਰਾ ਸਹਿਯੋਗ ਰਹੇਗਾ ਤੇ ਬਹੁਤ ਜੋ ਕਰਨਾ ਚਾਹੀਏ ਕਰ ਸਕਦੀ ਹੈ ਸੋ ਪ੍ਰਮਾਤਮਾ ਕਿਰਪਾ ਕਰੇ ਸਾਡੇ ਵੱਲੋਂ ਵੀ ਇਹੀ ਦੁਆਵਾਂ ਨੇ ਕਿ ਜਲਦੀ ਤੋਂ ਜਲਦੀ ਡਾਕਟਰ ਬਣੇ ਤੇ ਲੋਕਾਂ ਦੀ ਸੇਵਾ ਕਰੇ ਆਪਣੇ ਦੇ ਮਾਤਾ ਪਿਤਾ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਜੀ ਮੇਰਾ ਨਾਮ ਦਲਬੀਰ ਸਿੰਘ ਆ ਜੀ ਦਲਬੀਰ ਸਿੰਘ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾ ਤੁਹਾਡੀ ਬੇਟੀ ਨੇ ਜਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ ਕੀ ਕਹਿਣਾ ਚਾਹੁੰਦੇ ਮੈਂ ਇਹੋ ਕਹਿਣਾ ਚਾਹੁੰਦਾ ਜੀ ਬੇਟੀਆਂ ਜਿਹੜੀਆਂ ਬਹੁਤ ਲਾਇਕ ਹੁੰਦੀਆਂ ਅਸੀਂ ਸਮਝਦੇ ਹਾਂ ਵੀ ਜਿਹੜੀਆਂ ਕੁੜੀਆਂ ਵਾਂ ਉਹ ਬਹੁਤ ਥੱਲੇ ਨੇ ਲੇਕਿਨ ਅੱਜ ਕੱਲ ਜਿਹੜਾ ਜ਼ੋਰ ਚੱਲ ਰਿਹਾ ਉਹਦੇ ਵਿੱਚ ਕੁੜੀਆਂ ਜਿਹੜੀਆਂ ਕਾਫੀ ਦੂਰ ਤੱਕ ਮੰਲਾ ਮਾਰ ਰਹੀਆਂ ਨੇ ਤੋਂ ਮੈਂ ਇਹੋ ਚਾਹੁੰਦਾ ਕਹਿਣਾ ਚਾਹੁੰਦਾ ਵੀ ਧੀਆਂ ਨੂੰ ਗਾਂਵ ਵਤਨ ਜਾਣਾ ਚਾਹੀਦਾ ਤਾਂ ਕਿ ਲੋਕਾਂ ਦੇ ਵਿੱਚ ਇਹ ਜਿਹੜੀ ਭਾਵਨਾ ਉਹ ਖਤਮ ਹੋ ਸਕੇ ਹਾਂਜੀ ਸੋ ਫਿਰ ਬੇਟੀ ਤੁਹਾਡੀ ਬੰਨਾ ਚਾਹੁੰਦੀ ਹੈ ਡਾਕਟਰ ਹਾਂਜੀ ਤੁਹਾਡੀ ਪਰਿਵਾਰ ਦੀ ਕਿੰਨੀ ਕਿਸਪੋਰਟ ਰਹੇਗੀ ਸਰ ਮੇਰੀ ਤੇ ਮੇਰੇ ਮੈਸੇਜ ਦੀ ਪੂਰੀ ਸਪੋਰਟ ਰਹੇਗੀ ਔਰ ਇਹ ਦਾਦਾ ਜੀ ਜੋ ਕਿ ਦਿੱਲੀ ਰਹਿੰਦੇ ਹਨ ਤੇ ਉਹ ਸਭ ਤੋਂ ਵੱਧ ਇਹਨੂੰ ਕਹਿੰਦੇ ਵੀ ਤੂੰ ਜੋ ਕਰਨਾ ਚਾਹੁੰਦੀ ਆ ਉਹਨਾਂ ਦਾ ਪੂਰਾ ਯੋਗਦਾਨ ਹੈ ਇਸ ਵਿੱਚ ਤੇ ਤੁਹਾਡਾ ਦੋਵਾਂ ਜੀਆਂ ਦਾ ਪੂਰਾ ਯੋਗਦਾਨ ਹੋਗਾ ਜੋ ਕਰਨਾ ਚਾਹੁੰਦੀ ਆ ਅਸੀਂ ਕਰਾਵਾਂਗੇ ਸੋ ਗੱਲਬਾਤ ਕੀਤੀ ਏ ਮਾਤਾ ਜੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਫਾਦਰ ਸਾਹਿਬ ਜਿਹੜੇ ਨੇ ਉਹ ਨਿਤਨਾਮ ਕਰਦੇ ਨੇ ਤੇ ਉੱਥੇ ਜਾਂਦੇ ਨੇ ਕਨ ਸਾਹਿਬ ਗੁਰਦੁਆਰਾ ਸਾਹਿਬ ਸਵੇਰੇ ਸ਼ਾਮ ਤਾਂ ਉੱਥੇ ਰੱਬ ਰੱਬ ਕਰਦੇ ਨੇ ਤਾਂ ਮਾਤਾ ਜੀ ਇਹ ਰਿਓ ਘਰ ਰਹਿੰਦੇ ਨੇ ਨਾਲ ਦੀ ਨਾਲ ਬੱਚਿਆਂ ਨੂੰ ਸਾਂਭ ਸੰਭਾਲ ਵੀ ਕਰਦੇ ਨੇ ਤੇ ਉਹ ਵੀ ਨਿਤਨੇਮ ਕਰਦੇ ਨੇ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਵੀ ਸੋ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਜੀ ਕਵਲਜੀਤ ਕੁਮਾਰ ਸੋ ਬਹੁਤ ਬਹੁਤ ਮੁਬਾਰਕਾ ਜੀ ਤੁਹਾਨੂੰ ਤੁਹਾਡੀ ਬੱਚੀ ਨੇ ਕਿਤੇ ਅੱਜ ਤੁਹਾਡਾ ਨਾਮ ਰੋਸ਼ਨ ਕੀਤਾ ਕੀ ਕਹਿਣਾ ਚਾਹੁੰਦੇ? ਸਾਨੂੰ ਬਹੁਤ ਖੁਸ਼ੀ ਆ ਜੀ ਸਾਡੀ ਬੱਚੀ ਨੇ ਸਾਡਾ ਨਾਮ ਰੋਸ਼ਨ ਕੀਤਾ ਜੇ ਤੇ ਬਹੁਤ ਸ਼ੁਰੂ ਤੋਂ ਪੜਾਈ ਬਹੁਤ ਸ਼ੌਂਕ ਸੀ ਇਹਨੂੰ ਪੜ੍ਹਨ ਦਾ ਵੀ ਤੇ ਅਸੀਂ ਇਹਨੂੰ ਅੱਗੇ ਵੀ ਪੜਾਵਾਂਗੇ ਮਤਲਬ ਉਹਨੂੰ ਐ ਕਿ ਮੈਂ ਪੜਾਂ ਮਤਲਬ ਕਈ ਬੱਚੇ ਹੁੰਦੇ ਨੇ ਨਾ ਸ਼ਰਾਰਤਾਂ ਕਰਦੇ ਰਹਿੰਦੇ ਨੇ ਸਾਰੀ ਦਿਹਾੜੀ ਮਤਲਬ ਉਹਨਾਂ ਉਹਨੂੰ ਸ਼ੁਰੂ ਤੋਂ ਬਚਪਨ ਤੋਂ ਹੀ ਨਾ ਪੜਾ ਇਹਦਾ ਬਹੁਤ ਸ਼ੌਂਕ ਹੈ ਪੜਦੀ ਰਹਿੰਦੀ ਸੀ ਸਾਰੀ ਦਿਹਾੜੀ ਤੇ ਅਸੀਂ ਉਹਨੂੰ ਪੜਾਵਾਂਗੇ ਵੀ ਮਾਲਕ ਦਾ ਸਾਡਾ ਸਾਥ ਰਹੇ ਤੇ ਅਸੀਂ ਜੋ ਜਿੱਥੇ ਤੱਕ ਹੋ ਸਕੇ ਨਾਲ ਸਾਥ ਰਵਾਂਗੇ ਪੂਰੀ سپورਟ ਕਰਾਂਗੇ ਸੋ ਡਾਕਟਰ ਬੰਨਣਾ ਚਾਹੁੰਦੇ ਕਿ ਤੁਹਾਡੀ سپورਟ ਪੂਰੀ ਰਹੂਗੀ ਹਾਂਜੀ ਪੂਰੀ سپورਟ ਰਹੂਗੀ ਜੀ ਸੋ ਪਰਿਵਾਰ ਦੇ ਵਿੱਚ ਕਿਦਾਂ ਦਾ ਮਾਹੌਲ ਰਿਹਾ ਜਦੋਂ ਪਤਾ ਲੱਗਿਆ ਕਿ ਬੇਟੀ ਨੇ ਬੜੀ ਖੁਸ਼ੀ ਨਾਲ ਸਥਾਨ ਹਾਸਲ ਕੀਤਾ ਗੁਰਦਾਸ ਜੀ ਹਾਂਜੀ ਬਹੁਤ ਖੁਸ਼ੀ ਹੈ ਸਾਰਿਆਂ ਮਤਲਬ ਕਿ ਮਾਲਕ ਦਾ ਸ਼ੁਕਰਾਨਾ ਕਰਦੇ ਪਏ ਕਹਿੰਦਾ ਕਿ ਮਾਲਕ ਸੱਚੇ ਪਾche ਇਸ ਤਰ੍ਹਾਂ ਇਹਨੂੰ ਗਾਂਵ ਵੀ ਤਰੱਕੀਆਂ ਬਖਸ਼ੇ ਦੇ ਸਰ ਆਪਣੇ ਪਾਪਾ ਦਾ ਨਾਮ ਰੋਸ਼ਨ ਕਰੇ ਆਪਣੇ ਦਾਦਾ ਜੀ ਦਾ ਨਾਮ ਰੋਸ਼ਨ ਕਰੇ ਸਾਨੂੰ ਬਹੁਤ ਮਾਣ ਆਪਣੀਆਂ ਬੇਟੀਆਂ ਤੇ ਬਹੁਤ ਜ਼ਿਆਦਾ ਸੋ ਤੁਹਾਡੀਆਂ ਬੇਟੀਆਂ ਨੇ ਤੁਸੀਂ ਮਨ ਵਿੱਚ ਕਦੇ ਇਦਾਂ ਦਾ ਨਹੀਂ ਲਿਆਂਦਾ ਕਿ ਤੁਹਾਡੇ ਬੇਟੇ ਨਹੀਂ ਹੈਗੇ ਨਹੀਂ ਕਿਸੇ ਵੱਲ ਵੀ ਇਹ ਕਿ ਆ ਵੀ ਜਾਂਦਾ ਕਦੀ ਕਦੀ ਪਰ ਉਹ ਹੁੰਦਾ ਨਾ ਕਿ ਬੱਚੇ ਭੁਲਾ ਦਿੰਦੇ ਨੇ ਵੀ ਅਸੀਂ ਹੈਗੇ ਆ ਨਾ ਫਿਰ ਬੱਚੇ ਇੰਨੀ ਤਰੱਕੀ ਕਰਨ ਤੇ ਫਿਰ ਤੁਹਾਨੂੰ ਪਤਾ ਹੁਣ ਨਹੀਂ ਹੁੰਦਾ ਫਿਰ ਬੱਚੇ ਲਾਇਕ ਨਿਕਲ ਜਾਂਣਾ ਫਿਰ ਹੁੰਦਾ ਕਿ ਕੋਈ ਨਹੀਂ ਇਹ ਸਭ ਕੁਛ ਰੱਬ ਨੇ ਜੋ ਦਿੱਤਾ ਬਹੁਤ ਵਧੀਆ ਦਿੱਤਾ ਬਸ ਇਹਨਾਂ ਨੂੰ ਰੱਬ ਤਰਕੀਆਂ ਬਖਸ਼ੇ ਤੇ ਆਪਣੇ ਵਧੀਆ ਰਹਿਣ ਸੋ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜੇਰੇ ਬੱਚਿਆਂ ਨੂੰ ਬੜੀ ਪਾਬੰਦੀ ਲਗਾ ਦੇਣ ਮੈਂ ਤੇ ਇਹੀ ਕਹਿਣਾ ਚਾਹਾਂਗੀ ਕਿ ਬੇਟੀਆਂ ਨੂੰ ਵੀ ਅੱਗੇ ਆਉਣ ਦਿਓ ਉਹਨਾਂ ਨੂੰ ਵੀ ਮੌਕਾ ਦਿਓ ਉਹ ਕਰਕੇ ਦਿਖਾਉਣਗੀਆਂ ਤੁਹਾਡਾ ਨਾਮ ਰੋਸ਼ਨ ਕਰਨਗੀਆਂ ਮੈਨੂੰ ਤੇ ਅੱਜ ਤੱਕ ਕਦੀ ਨਹੀਂ ਬੇਟੇ ਦੀ ਕਮੀ ਮਹਿਸੂਸ ਹੋਣ ਦਿੱਤੀ ਬੇਟੀਆਂ ਨੇ ਤੇ ਘਾਹ ਵੀ ਨਹੀਂ ਹੋਣ ਦੇਣਗੇ ਮੈਨੂੰ ਇੰਨਾ ਮਾਣ ਆਪਣੇ ਬੱਚਿਆਂ ਤੇ ਬਾਕੀ ਮਾਲਕ ਦੀ ਮਾਲਕ ਦਾ ਆਸਰਾ ਰਵੇ ਤੇ ਬਾਕੀ ਸਭ ਕੁਝ ਠੀਕ ਹੀ ਰਹੇਗਾ ਫੜੇਗੀ ਹੋ ਰਕੇ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿ ਸਾਡੀਆਂ ਬੱਚੀਆਂ ਨਹੀਂ ਆ ਬੱਚੇ ਨੇ ਸਾਡੇ ਬੇਟੇ ਨੇ ਕਦੇ ਉਹਨਾਂ ਨੇ ਸਾਨੂੰ ਇਹ ਸਾਥ ਨਹੀਂ ਹੋਣ ਦਿੱਤਾ ਕਿ ਅਸੀਂ ਬੇਟੀਆਂ ਵਾਂ ਬੇਟੀਆਂ ਵੰਗਰਾ ਨਾਲ ਚੱਲਦੀਆਂ ਨੇ ਕਿ ਅੱਜ ਜਰੀਏ ਬੜੀ ਵੱਡੀ ਖੁਸ਼ੀ ਜਰੀਏ ਉਹ ਲੈ ਕੇ ਆਏ ਨੇ ਅਰਦਾਸ ਬੇਨਤੀ ਹੈ ਕਿ ਸਤਿਗੁਰੂ ਜੀ ਇਸ ਬੱਚੀ ਤੇ ਇਸ ਸ ਨੂੰ ਪਰਿਵਾਰ ਤੇ ਇਸੇ ਪ੍ਰਕਾਰ ਸਦਾ ਮੇਰ ਪਰੇਹਤ ਬਣਾਏ ਰੱਖਣ ਅਤੇ ਬੱਚੀ ਨੂੰ ਉਹਦੀਆਂ ਜੋ ਅਸੀਂ ਦੇ ਵਿੱਚ ਉਹ ਡਾਕਟਰ ਬਣਨਾ ਚਾਹੁੰਦੀ ਹੈ ਗੁਰੂ ਸਾਹਿਬ ਚੜ੍ਹਦੀਆਂ ਕਲਾ ਸਤ ਉਹਦੀ ਆਸ ਪੂਰੀ ਕਰਨ ਬੱਚੇ ਚੜ੍ਹਦੀਆਂ ਕਲਾ ਸਤ ਜੀਵਨ ਅੰਦਰ ਗੁਰੂ ਦੀ ਸੇਵਾ ਅਤੇ ਗੁਰੂ ਕੇ ਸੰਗਤਾਂ ਪਰਿਵਾਰ ਦੀ ਸੇਵਾ ਕਰਕੇ ਆਪਣੇ ਜੀਵਨ ਵਿੱਚ ਖੁਸ਼ੀਆਂ ਪ੍ਰਾਪਤ ਕਰਨ ਜੀ ਸੋ ਸਮੂਹ ਪਰਿਵਾਰ ਨੂੰ ਸਾਰਿਆਂ ਨੂੰ ਵਧਾਈਆਂ ਨੇ ਸੋ ਸਾਡੇ ਵੀਰ ਜੀ ਆਪਾਂ ਉਹਨਾਂ ਦੇ ਟੀਚਰਸ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਚੱਲ ਬਤ ਕਰਦੇ ਹਾਂ ਸੋ ਟੀਚਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਘਰ ਤੋਂ ਜਦੋਂ ਬੱਚੇ ਚੱਲ ਜਾਂਦੇ ਨੇ ਸਭ ਤੋਂ ਜ਼ਿਆਦਾ ਜਿਹੜਾ ਟਾਈਮ ਹੈ ਔਰ ਸਕੂਲ ਦੇ ਵਿੱਚ ਟੀਚਰ ਦੇ ਨਾਲ ਬਤਾਉਂਦੇ ਨੇ ਜੇ ਬੱਚੇ ਸਹੀ ਹੋਣ ਤਾਂ ਟੀਚਰ ਦੀ ਵੀ ਫਿਰ ਜਿਹੜੀ ਇਹ ਪੂਰੀ سپورਟ ਹੁੰਦੀ ਹੈ ਆਪਾਂ ਗੱਲਬਾਤ ਕਰਦੇ ਆ ਕੀ ਕਹਿਣਾ ਹੁੰਦਾ ਸਤਿ ਸ਼ਕਰ ਜੀ ਭਾਜੀ ਸਤਿ ਸ਼ਕਰ ਜੀ ਕੀ ਨਾਮ ਜੀ ਮੇਰਾ ਨਾਮ ਰਾਇ빗 ਸਿੰਘ ਆ ਸੋ ਬਹੁਤ ਬਹੁਤ ਮੁਬਾਰਕਾ ਦੀ ਬੱਚੀ ਨੇ ਤੁਹਾਡੇ ਸਕੂਲ ਦਾ ਨਾਮ ਵੀ ਰੋਸ਼ਨ ਕੀਤਾ ਪਰਿਵਾਰ ਦਾ ਨਾਮ ਵੀ ਰੋਸ਼ਨ ਕੀਤਾ ਕਿਤੇ ਨਾ ਕਿਤੇ ਹਾਂ ਜਿਲ੍ਹੇ ਦਾ ਵੀ ਨਾਮ ਰੋਸ਼ਨ ਕੀਤਾ ਕੀ ਕਹਿਣਾ ਚਾਹੁੰਦੇ ਥੈਂਕ ਯੂ ਜੀ ਕਿਉਂਕਿ ਸਾਡੇ ਜੋ ਇੱਕ ਰਵਾਇਤ ਚੱਲੀ ਆ ਰਹੀ ਹੈ ਨਾ ਲੋਕਾਂ ਚ ਕਿ ਬੇਟੀਆਂ ਨੂੰ ਪੜਾਉਣ ਵਿੱਚ ਲੋਕ ਟੋਕ ਕਰਦੇ ਨੇ ਜਾਂ ਕਿਸੇ ਵੀ ਫੀਲਡ ਚ ਬਟ ਅੱਜ ਇਹਨਾਂ ਬੇਟੀਆਂ ਨੇ ਸਾਡਾ ਨਾਮ ਰੋਸ਼ਨ ਕੀਤਾ ਮੈਂ ਗੁਰਨਾਨ ਦੇਵ ਅਕੈਡਮੀ ਕੰਢਿਆਲ ਦੇ ਵਿੱਚ ਪੜਾ ਰਿਹਾ ਪਿਛਲੇ 14-15 ਸਾਲ ਤੋਂ ਔਰ ਮੈਥਮੈਟਿਕਸ ਦਾ ਲੈਕਚਰਾਰ ਹਾਂ ਔਰ ਇਹਨਾਂ ਬੱਚੀਆਂ ਨੂੰ ਅੱਜ ਜੋ ਪੂਰੇ ਪੰਜਾਬ ਚ ਚੌਥੇ ਨੰਬਰ ਤੇ ਆਈ ਹੈ ਚੌਥਾ ਰੈਂਕ ਹਾਸਲ ਕੀਤਾ ਔਰ ਪੂਰੇ ਡਿਸਟ੍ਰਿਕਟ ਗੁਰਦਾਸਪੁਰ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ ਇਨੇ ਸਾਡਾ ਪੂਰੇ ਸਕੂਲ ਦਾ ਔਰ ਪੂਰੇ ਸਟਾਫ ਦਾ ਮਾਣ ਵਧਾਇਆ ਔਰ ਇਹਦੇ ਨਾਲ ਹੀ ਇਹ ਬੱਚੀਆਂ ਅੱਜ ਜੋ ਡਾਕਟਰ ਦਾ ਸੁਪਨਾ ਲੈ ਕੇ ਇਹਨੇ ਆਪਣੇ ਦਿਮਾਗ 'ਚ ਰੱਖਿਆ ਕਿ ਮੈਂ ਡਾਕਟਰ ਬੰਨਾ ਤੇ ਸਾਡੀ ਇਹ ਕੋਸ਼ਿਸ਼ ਹੈ ਕਿ ਜਿੱਥੇ ਵੀ ਇਹਨੂੰ ਲੋੜ ਪਵੇਗੀ ਅਸੀਂ ਇਹਦੀ ਪੂਨੀ ਮਦਦ ਕਰਾਂਗੇ ਔਰ ਇਹਦੇ ਨਾਲ ਦੇ ਨਾਲ ਕਿਉਂਕਿ ਇਹ ਬੱਚੀ 10th ਦੇ ਵਿੱਚ ਵੀ ਮੈਰਿਟ ਚ ਆਈ ਸੀ CBSE ਦੇ ਵਿੱਚੋਂ 10ਵੀਂ 'ਚ ਇਹਨੇ ਮੈਰਿਟ ਹਾਸਲ ਕੀਤੀ ਹੁਣ ਪੰਜਾਬ ਬੋਰਡ ਦੇ ਵਿੱਚੋਂ +2 ਨਾਨ ਮੈਡੀਕਲ ਦੇ ਸਬਜੈਕਟਾਂ ਦੇ ਵਿੱਚੋਂ ਇਸਨੇ ਪੂਰੇ ਪੰਜਾਬ 'ਚੋਂ ਚੌਥਾ ਰੈਂਕ ਹਾਸਲ ਕੀਤਾ ਹੈ ਔਰ ਡਿਸਟ੍ਰਿਕਟ ਰੇਵ ਜੋ ਫਸਟ ਜਿਹੜੀ ਆਈ ਹੈ ਸਾਡੇ ਲਈ ਬੜੇ ਮਾਣ ਵਾਲੀ ਗੱਲ ਹੈ ਔਰ ਕਿਉਂਕਿ ਜੋ ਨਾ ਮਾਪਿਓ ਦੇ ਮਨ 'ਚ ਇੱਕ ਵਹਿਮ ਜਿਹਾ ਹੁੰਦਾ ਹੈ ਕਿ ਜਿਹੜਾ ਕੋਈ ਇੱਕ ਪੁੱਤ ਹੋਣਾ ਜ਼ਰੂਰੀ ਹੈ ਮੇਰੀ ਆਪਣੀਆਂ ਵੀ ਦੋ ਬੇਟੀਆਂ ਨੇ ਮੈਂ ਅਜੇ ਤੱਕ ਕਦੀ ਇਹ ਮਹਿਸੂਸ ਨਹੀਂ ਕੀਤਾ ਕਿ ਉਹਨਾਂ ਦੇ ਕਰਕੇ ਇੱਕ بیٹے ਦੀ ਵੀ ਲੋੜ ਹੈ ਐਦਾਂ ਦਾ ਕਦੀ ਮਹਿਸੂਸ ਨਹੀਂ ਹੋਣ ਦਿੱਤਾ ਔਰ ਇਹਨਾਂ ਬੱਚਿਆਂ ਨੂੰ ਕਿਉਂਕਿ ਮੇਰੇ ਕੋਲ ਜਿੰਨੇ ਵੀ ਬੱਚੇ ਪੜਦੇ ਨੇ ਮੈਨੂੰ ਕੋਸ਼ਿਸ਼ ਹੁੰਦੀ ਹੈ ਕਿ ਉਹ ਬੱਚੇ ਮੇਰੇ ਆਪਣੇ ਨੇ ਉਹਨਾਂ ਬੱਚਿਆਂ ਨੂੰ ਮੈਂ ਆਪਣੇ ਬੱਚਿਆਂ ਦੀ ਤਰ੍ਹਾਂ ਆਪੜਾ ਹੁੰਦੀ ਕੋਸ਼ਿਸ਼ ਕਰਦਾ ਔਰ ਜਿੱਥੇ ਵੀ ਉਹਨਾਂ ਨੂੰ ਲੋੜ ਪੈਂਦੀ ਹੈ ਉਹਨਾਂ ਦੀ ਸਪੋਰਟ ਕਰਦਾ ਟੀਚਰ ਦਾ ਇੱਕ ਮਕਸਦ ਹੁੰਦਾ ਹੈ ਕਿ ਬੱਚੇ ਨੂੰ ਉਹਦੀ ਮੰਜ਼ਲ ਤੱਕ ਪਹੁੰਚਾਉਣਾ ਤੇ ਅੱਜ ਉਹ ਮੇਰਾ ਮਕਸਦ ਪੂਰਾ ਹੋਇਆ ਕਿ ਮੈਰਿਟ ਨੇ ਹਾਸਲ ਕੀਤੀ ਔਰ ਡਿਸਟ੍ਰਿਕਟ ਚ ਟਾਪ ਕੀਤਾ ਮੈਨੂੰ ਬੜੀ ਖੁਸ਼ੀ ਹੈ ਔਰ ਬੜਾ ਮਾਣ ਹੈ ਸੋ ਹੋਰ ਵੀ ਪਰਿਵਾਰ ਹੈ ਕਹਿੰਦੇ ਬੇਟੀ ਦੀ ਮਾਸਟਰ ਜੀ ਵੀ ਆਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿੰਣਾ ਉਹਨਾਂ ਦਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਬਹੁਤ ਬਹੁਤ ਮੁਬਾਰਕਾ ਜੀ ਮਾਸਟਰ ਜੀ ਤੁਹਾਨੂੰ ਹਾਂ ਜੀ ਕਿਉਂਕਿ ਮਾਸੀਆਂ ਨਾਲ ਤੇ ਮਾਸਰਾਂ ਨਾਲ ਬੜਾ ਪਿਆਰ ਹੁੰਦਾ ਹੈ ਜੀ ਕੀ ਕਹਿਣਾ ਜਾਂਦੇ ਫਿਰ ਤੁਸੀਂ ਅੱਜ ਵੀ ਮਠਾ ਮੋਠਾ ਕਰਾਣਾ ਹੈ ਅਸੀਂ ਜਦੋਂ ਵੀ ਇਹ ਖਬਰ ਸੁਣੀ ਹੈ ਪਰਮਿੰਦਰ ਦੇ ਬਾਰੇ ਪਰਮਿੰਦਰ ਮੇਰੀ ਸੰਧੂ ਸਾਹਿਬ ਦੀ ਬੇਟੀ ਹੈ ਜੀ ਤੇ ਬਹੁਤ ਹੀ ਸਾਨੂੰ ਖੁਸ਼ੀ ਹੋਈ ਬਹੁਤ ਹੀ ਚਾ ਚੜਿਆ ਅਸੀਂ ਬਹੁਤ ਹੀ ਪਰਮਾਤਮਾ ਦਾ ਧੰਨਵਾਦ ਕਰਦੇ ਆਂ ਕਿ ਬੱਚੀ ਦੇ ਸੁਪਨਿਆਂ ਨੂੰ ਪੂਰਾ ਕਰ ਰਿਹਾ ਪਰਮਾਤਮਾ ਜੀ ਤੇ ਅਸੀਂ ਸਾਰਿਆਂ ਦਾ ਰਿਸ਼ਤੇਦਾਰਾਂ ਦਾ ਬਹੁਤ ਧੰਨਵਾਦ ਕਰਦੇ ਆਂ ਬੱਚੀ ਨੇ ਸਾਡਾ ਨਾਮ ਰੋਚਨ ਕੀਤਾ ਸਾਡੇ ਬੱਚੇ ਵੀ ਉਸ ਬੱਚੀ ਨੂੰ ਵੇਖ ਕੇ ਹੋਰ ਯਾਨੀ ਕਿ ਮਿਹਨਤ ਕਰਨ ਦੀ ਇੱਛਾ ਰੱਖਦੇ ਨੇ ਸੋ ਗੱਲਬਾਤ ਕੀਤੀ ਹੈ ਜੀ ਸਾਰਾ ਪਰਿਵਾਰ ਹੀ ਜਿਹੜਾ ਹੈ ਬਹੁਤ ਖੁਸ਼ ਆ ਮਾਸੀਆਂ ਦਾਦੀਆਂ ਦਾਦੇ ਨਾਨਕਾ ਤੇ ਦਾਤਕਾ ਮੇਲ ਸਾਰਾ ਹੀ ਪਹੁੰਚਿਆ ਆ ਕਹਿੰਦੇ ਨੇ ਕਿ ਜਦੋਂ ਖੁਸ਼ੀ ਹੋਵੇ ਨਾ ਤਾਂ ਵਿਆਹ ਵਾਲਾ ਮਾਹੌਲ ਹੁੰਦਾ ਉੱਤੇ ਇੱਥੇ ਵੀ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਕਿਉਂਕਿ ਨਾਨਕੇ ਤੇ ਦਾਦਕੇ ਜਿਹੜੇ ਆਮੋ ਸਾਹਮਣੇ ਹੋਏ ਜਦੇ ਨੇ ਭਾਵੇਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਬੱਚੀ ਕਿਤੇ ਨਾ ਕਿਤੇ ਜ਼ਰੂਰ ਡਾਕਟਰ ਬਣੇ ਤੇ ਲੋਕਾਂ ਦੀ ਸੇਵਾ ਕਰੇ ਤੇ ਨਾਲ ਦੀ ਨਾਲ ਆਪਣੇ ਮਾਤਾ ਪਿਤਾ ਦਾ ਨਾਮ ਜਰਾਇ ਰੋਸ਼ਨ ਕਰੇ ਵੀਡੀਓ ਨੂੰ ਵਤ ਵਤ ਅੱਦੀ ਸ਼ੇਅਰ ਕਰਿਓ ਵੀਡੀਓ ਜਰੀਏ ਉਹਨਾਂ ਤੱਕ ਪਹੁੰਚਣੀ ਚਾਹੀਦੀ ਏ ਕਿ ਜਿਹੜੇ ਥੱਕ ਹਾਰ ਕੇ ਬਹਿ ਜਾਂਦੇ ਨੇ ਉਹ ਕਹਿੰਦੇ ਨੇ ਕਿ ਸਾਡੇ ਕੋਲ ਕੁਝ ਨਹੀਂ ਹੋਣਾ ਉੱਤੋਂ ਤੱਕ ਵੀਡੀਓ ਜਰੀਏ ਜਾਣੀ ਚਾਹੀਦੀ ਏ ਸੋ ਕੈਮਰਾ ਪਰਸਨ ਪਮਨਗਰਵਾਲ ਦੇ ਨਾਲ ਲੱਕੀ ਰਾਜਬੋਧ ਬਟਾਲਾ